ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਰ ਤੇ, ਜੋ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਪੈਂਦਾ ਹੈ। ਉੱਥੇ ਜਿਹੜੀ ਪ੍ਰਭਾਤ ਫੇਰੀ ਨਿਕਲੀ ਹੈ, ਉਹ ਦਿਖਾਉਂਦੇ ਆ। ਉੱਥੇ ਦਾ ਮਾਹੌਲ, ਉਹ ਜਿਹੜੀ ਸੰਗਤ ਉੱਥੇ ਆਈ ਹੈ, ਇੰਨਾ ਪਿਆਰ ਹੈ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ, ਸੋਚ ਨਹੀਂ ਸਕਦਾ ਬੰਦਾ, ਸੋਚ ਤੋਂ, ਮਤਲਬ ਇਨਸਾਨ ਦੀ ਸਮਝ ਤੋਂ ਵੀ ਉੱਪਰ ਹੈ। ਸੋ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ, ਪੂਰਾ ਉੱਥੇ ਦਾ ਮਾਹੌਲ ਦਿਖਾਵਾਂਗੇ, ਉੱਥੇ ਦੀ ਦੁਨੀਆ, ਉੱਥੇ ਦਾ ਜਿਹੜਾ ਅਸੀਂ ਦੇਖਿਆ ਹੈ, ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ। ਸੋ ਚਲੋ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਤੁਹਾਨੂੰ ਲਿਆਂਦਾ ਆ ਜਗ੍ਹਾ ਦੇ ਉੱਤੇ। ਦੇਖੋ ਜੀ, ਸੰਗਤ ਦਾ ਕਿੰਨਾ ਬਹਾਵ ਹੈ, ਮਤਲਬ ਇੰਨੀ ਸੰਗਤ ਆਈ ਹੋਈ ਹੈ ਨਾ, ਹੱਦ ਤੋਂ ਜ਼ਿਆਦਾ। ਸੰਗਤ ਦਾ ਪਿਆਰ ਹੀ ਇੰਨਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ। ਜਿਹੜਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਆਉਂਦਾ ਹੈ, ਉਹ ਕਦੀ ਖਾਲੀ ਨਹੀਂ ਜਾਂਦਾ, ਦਾਤਾਂ ਲੈ ਕੇ ਜਾਂਦਾ ਹੈ। ਬੜੀ ਦੂਰ ਦੂਰ ਤੋਂ ਸੰਗਤ ਆਈ ਹੋਈ ਹੈ। ਇੱਥੇ ਦਾ ਮਾਹੌਲ ਜਿਹੜਾ ਹੈ, ਵਾ ਕਮਾਲ ਹੈ, ਬਹੁਤ ਵਧੀਆ ਮਾਹੌਲ ਹੈ ਇੱਥੇ ਦਾ। ਹਰ ਤਰ੍ਹਾਂ ਦੇ ਇੱਥੇ ਸਟਾਲ ਵੀ ਲੱਗੇ ਹੋਏ ਨੇ। ਹਰ ਕੋਈ ਗਰੀਬ ਜਾਂ ਕੋਈ ਅਮੀਰ ਆਪਣਾ ਆਪਣਾ ਕਮਾਈ ਦਾ ਸਾਧਨ। ਦੇਖੋ ਜੀ, ਦਰ ਤਾਂ ਗੁਰੂ ਨਾਨਕ ਦਾ ਹੈ। ਇੱਥੇ ਹਰ ਪ੍ਰਕਾਰ ਦਾ ਬੰਦਾ ਬੈਠਾ ਹੈ। ਰੋਡ ਦੇ ਦੋਨੋਂ ਪਾਸੇ ਆਈ ਗੁਰੂ ਨਾਨਕ ਦੇਵ ਸਟੇਡੀਅਮ ਦੇ ਵਿੱਚ ਆਏ ਆ। ਇੱਥੇ ਕਬੱਡੀ ਦਾ ਮੈਚ ਚੱਲ ਰਿਹਾ ਹੈ। ਬਹੁਤ ਵਧੀਆ ਮੈਚ ਹੋ ਰਿਹਾ ਹੈ।
ਬਹੁਤ ਵਧੀਆ ਮਾਹੌਲ ਹੈ ਜੀ ਇੱਥੇ। ਬਹੁਤ ਸੰਗਤ ਇਸ ਸਟੇਡੀਅਮ ਦੇ ਚਾਰੋਂ ਪਾਸੇ ਖੜ੍ਹੀ ਹੈ ਇਸ ਮੈਚ ਨੂੰ ਦੇਖਣ ਵਾਸਤੇ। ਅਸੀਂ ਵੀ ਸੋਚਿਆ ਚੱਲ ਜਿਹੜੀ ਸੰਗਤ ਇੱਥੇ ਨਹੀਂ ਆ ਸਕੀ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਅਸੀਂ ਝਲਕ ਦਿਖਾ ਦਈਏ।
ਟੀਮ ਦੇ ਨਾਲ ਇੱਕ ਇੱਕ ਕੋਚ ਹੋਊਗਾ, ਕੋਈ ਬੇਇੱਜ਼ਤੀ ਨਾ ਮਹਿਸੂਸ ਕਰੇ ਜੇ ਜ਼ਬਰਦਸਤੀ ਕਿਸੇ ਨੂੰ ਬਾਹਰ ਕੱਢਿਆ। ਮੈਂ ਲਫ਼ਜ਼ ਔਖੇ ਤੇ ਨਹੀਂ ਬੋਲਣਾ ਚਾਹੁੰਦਾ।
ਲਓ ਜੀ, ਸੰਗਤ ਜੀ।
ਚੇਅਰਮੈਨ ਸਾਹਿਬ ਨੇ ਬਹੁਤ ਸਖਤੀ ਨਾਲ ਇਹ ਗੱਲ ਆਖੀ ਹੈ ਕਿ ਗਰਾਊਂਡ ਦੇ ਵਿੱਚ ਸਿਰਫ ਇੱਕ ਕੋਚ ਇੱਕ ਟੀਮ ਦੇ ਨਾਲ ਹੋਵੇਗਾ ਤੇ ਅੰਪਾਇਰ ਹੋਣਗੇ, ਬਾਕੀ ਹੋਰ ਕੋਈ ਵੀ ਗਰਾਊਂਡ ਦੇ ਵਿੱਚ ਬੈਠਣ ਦੀ ਕਿਰਪਾਲਤਾ ਨਾ ਕਰੇ। ਸਾਹਮਣੇ 70 ਕਿਲੋ ਦਾ ਮੈਚ ਜਿਹੜਾ ਹੈ, ਉਸ ਨੂੰ ਸਾਡੇ ਸਤਿਕਾਰਯੋਗ ਸਰਦਾਰ ਨਿਰਮਲ ਸਿੰਘ ਜੀ ਹੁੰਦਲ ਸਾਹਿਬ, ਉਹ ਅੰਪਾਇਰ ਕਰ ਰਹੇ ਨੇ। ਪਰਮਜੀਤ ਸਿੰਘ ਜੀ ਔਰ ਦੀਪੂ ਜੀ, ਇਹ ਸਾਡੇ ਜਿਹੜੇ ਅੰਪਾਇਰ ਨੇ ਔਰ ਰੈਫਰੀ ਨੇ ਹੁੰਦਲ ਸਾਹਿਬ। ਮਾਈਕ ਟੂ ਗਰਾਊਂਡ ਜੀ।
ਦੇਖੋ ਜੀ ਸੰਗਤ, ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਜੀ ਅੱਜ ਦਰਸ਼ਨ ਕਰਨ ਨੂੰ ਸੁਲਤਾਨਪੁਰ ਲੋਧੀ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰ ਤੇ ਝੋਲੀਆਂ ਭਰਨ ਆਈ ਹੈ ਸੰਗਤ। ਮੌਸਮ ਵੀ ਠੰਡਾ ਹੋ ਗਿਆ ਹੈ। ਦੋਨੋਂ ਪਾਸੇ ਸਟਾਲ ਲੱਗੇ ਆ ਜੀ, ਦੁਨੀਆ ਸੇਵਾ ਕਰ ਰਹੀ ਹੈ ਬਹੁਤ ਜ਼ਿਆਦਾ। ਮੈਡੀਕਲਾਂ ਦੇ ਕੈਂਪ ਲੱਗੇ ਆ ਫ੍ਰੀ ਦੇ ਵਿੱਚ, ਹਰ ਕੋਈ ਤਨੋਂ ਤੇ ਮਨੋਂ ਸੇਵਾ ਕਰ ਰਿਹਾ ਹੈ। ਆਹ ਦੇਖੋ ਜੀ, ਖੂਨਦਾਨ ਦਾ ਕੈਂਪ ਵੀ ਲਾਇਆ ਪਿਆ ਹੈ। ਜੇ ਕਿਸੇ ਨੇ ਕਿਸੇ ਗਰੀਬ ਵਾਸਤੇ ਕੋਈ ਦਾਨ ਕਰਨਾ ਖੂਨ, ਤਾਂ ਉਹ ਵੀ ਕਰ ਸਕਦਾ ਹੈ। ਬਹੁਤ ਵਧੀਆ ਮਾਹੌਲ ਹੈ ਜੀ ਇੱਥੇ। ਪੰਜਾਬ ਐਵੇਂ ਨਹੀਂ, ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ। ਪੰਜਾਬੀ ਲੋਕ ਹੀ ਕੁਛ ਏਦਾਂ ਦੇ ਆ, ਜੋ ਦਿਲਾਂ ਦੇ ਸ਼ਾਹੀ ਬੰਦੇ ਆ।
ਤੇ ਕਈ ਗਰੀਬਾਂ ਦਾ ਵੀ ਪੇਟ ਭਰਿਆ ਜਾਣਾ ਹੈ। ਜਿਹੜਾ ਸੰਗਤ ਆਈ ਹੋਈ ਹੈ, ਹਰ ਬੰਦੇ ਨੇ ਕੁਛ ਨਾ ਕੁਛ ਅੱਜ ਖਰੀਦ ਕੇ ਲੈ ਕੇ ਜਾਣਾ ਹੈ। ਜਿਨ੍ਹਾਂ ਵੀ ਲੋਕਾਂ ਨੇ ਗਹਿਣੇ ਪਾਏ, ਸਟਾਲ ਲਾਏ ਹੋਏ ਆ, ਹਰ ਕੋਈ ਪੈਸਾ ਕਮਾਉਣ ਵਾਸਤੇ ਆਇਆ ਪਿਆ। ਨਾਲੇ ਤੇ ਗੁਰੂ ਦੇ ਦਰਸ਼ਨ, ਨਾਲੇ ਕੋਈ ਨਾ ਕੋਈ ਚੀਜ਼ ਇੱਥੇ ਲੈ ਕੇ ਆਇਆ ਵੇਚਣ ਵਾਸਤੇ, ਕਿਉਂਕਿ ਇੰਨੀ ਸੰਗਤ ਆਈ ਹੋਈ ਹੈ। ਹਰ ਕਿਸੇ ਦਾ ਇਸ ਸੰਗਤ ਦੇ ਉੱਤੇ ਘਰ ਚੱਲਣਾ। ਸੰਗਤ ਕੁਛ ਨਾ ਕੁਛ ਕੋਈ ਲੈ ਕੇ ਜਾਏਗਾ, ਕੁਝ ਬੱਚਿਆਂ ਵਾਸਤੇ ਕੋਈ ਯਾਦਗਾਰੀ ਚੀਜ਼ਾਂ, ਠੰਡ ਦਾ ਸਮਾਨ ਵੀ ਸਾਰਾ ਆਇਆ ਪਿਆ ਆ। ਆਹ ਜੀ ਗੁਰਦੁਆਰਾ ਸਾਹਿਬ ਪਹਿਲਾ ਜਿਹੜਾ ਕਿ ਜਿੱਥੇ ਗੁਰੂ ਨਾਨਕ ਦੇਵ ਨੇ 13 13 ਤੋਲਿਆ ਸੀ। ਇੱਥੇ ਉਸ ਸਮੇਂ ਦੇ ਜਿਨ੍ਹਾਂ ਪੱਥਰਾਂ ਨਾਲ ਤੋਲਿਆ ਸੀ, ਉਸ ਸਮੇਂ ਦੇ ਇੱਥੇ ਪੱਥਰ ਵੀ ਸੰਗਤ ਜੀ ਪਏ ਨੇ। ਜਦੋਂ ਵੀ ਤੁਹਾਡਾ ਟਾਈਮ ਲੱਗੇ ਤੇ ਜ਼ਰੂਰ ਸ੍ਰੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਨੂੰ ਜ਼ਰੂਰ ਜਾਣਾ ਜੀ। ਰੋਡ ਦੇ ਦੋਨੋਂ ਪਾਸੇ ਵੱਡੇ ਵੱਡੇ ਲੋਕਾਂ ਨੇ ਆਪਣੇ ਆਪਣੇ ਸਟਾਲ ਲਾਏ ਹੋਏ ਆ। ਬਹੁਤ ਵਧੀਆ ਤਰੀਕੇ ਨਾਲ ਮਾਹੌਲ ਚੱਲ ਰਿਹਾ ਹੈ, ਕੋਈ ਹੁੱਲੜਬਾਜ਼ੀ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ ਜੀ। ਸ਼ਾਂਤੀ ਦੇ ਨਾਲ ਹਰ ਕੋਈ ਜਾ ਰਿਹਾ ਹੈ, ਬਹੁਤ ਵਧੀਆ ਸ਼ਾਂਤੀ ਦੇ ਨਾਲ। ਦੇਖੋ ਜੀ, ਮੈਂ ਕਿਹਾ ਜੀ ਸੰਗਤ ਜੀ, ਏਡਾ ਵਧੀਆ ਮਾਹੌਲ ਤਾਂ ਕਿਤੇ ਹੋ ਨਹੀਂ ਸਕਦਾ। ਇੰਨੀ ਬੰਦੇ ਨੂੰ ਸ਼ਾਂਤੀ ਮਿਲਦੀ ਹੈ, ਸੋਚਣ ਤੋਂ ਉੱਤੇ ਹੈ ਜੀ। ਸੋ ਸੰਗਤ ਜੀ, ਮੌਕਾ ਮਿਲਿਆ ਤੇ ਜ਼ਰੂਰ ਦਰਸ਼ਨਾਂ ਨੂੰ ਜਾਇਓ ਜੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਕਮੈਂਟ 'ਤੇ ਵਾਹਿਗੁਰੂ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਸੰਗਤ ਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟ 'ਤੇ ਦੱਸਿਓ। ਵਧੀਆ ਲੱਗੀ ਜਾਂ ਇੰਨੀ ਵਧੀਆ ਤਾਂ ਨਹੀਂ ਵੀਡੀਓ ਬਣ ਸਕੀ, ਕਿਉਂਕਿ ਅਸੀਂ ਐਡੇ ਪ੍ਰੋਫੈਸ਼ਨਲ ਨਹੀਂ ਹੈਗੇ। ਅਸੀਂ ਤਾਂ ਉੱਥੇ ਗਏ ਸੀ ਵੀ ਚਲੋ ਉੱਥੇ ਦਾ ਮਾਹੌਲ ਜਿੱਦਾਂ ਦਾ ਸਾਨੂੰ ਲੱਗਾ ਸੀ ਰਿਕਾਰਡ ਕੀਤਾ ਔਰ ਸੰਗਤ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਸੰਗਤ ਜੀ, ਤੁਹਾਡੇ ਆਸਰੇ ਹਾਂ ਅਸੀਂ ਵੀ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਵੀਡੀਓ ਨੂੰ ਅਸੀਂ ਸਮਾਪਤ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੇ ਤੇ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਵੀ ਕਰਿਓ ਤੇ ਵਾਹਿਗੁਰੂ ਦਾ ਨਾਮ ਲੈ ਕੇ ਜਰੂਰ ਗੁਰੂ ਨਾਨਕ ਦੇਵ ਜੀ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਕਮੈਂਟ 'ਚ ਵਾਹਿਗੁਰੂ ਜਰੂਰ ਲਿਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।